ਇਸ ਤਰੀਕੇ ਦੀ ਜਿਹੜੀਆਂ ਟਿੱਪਣੀਆਂ, ਨੀਚ ਲੈਵਲ ਦੀਆਂ ਟਿੱਪਣੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਰਾਮੂਵਾਲੀਆ ਜੀ, ਅੱਜ ਮੈਂ ਸਿਟੀ ਹੈਡਲਾਈਨ ਰਾਹੀਂ ਤੁਹਾਨੂੰ ਪੁੱਛਣਾ ਚਾਹਨਾ, ਇਹ ਜਿਹੜੇ ਝੂਠੇ ਅੱਥਰੂ ਤੁਸੀਂ ਬਹਾਨੇ ਹੋ ਨਾ, ਇਹ ਲੋਕੀ ਤੁਹਾਡੇ ਇਹਨਾਂ ਹੰਝੂਆਂ ਨੂੰ ਬੜਾ ਦੇਖ ਚੁੱਕੇ ਆ। ਅੱਜ ਰਾਜਨੀਤੀ ਦੇ ਮਿਆਰ ਨੂੰ ਹਲਕਾ ਪੱਛਮੀ 'ਚ ਵਿਰੋਧੀ ਧਿਰਾਂ ਨੇ ਇੰਨਾ ਨੀਚੇ ਗਿਰਾ ਦਿੱਤਾ ਜਿਹੜਾ ਮੈਂ ਕਹਿੰਦਾ ਅੱਜ ਤੱਕ ਨਹੀਂ ਕਦੇ ਹੋਇਆ। ਔਰ ਬਲਵੰਤ ਸਿੰਘ ਰਾਮੂਵਾਲੀਆ ਕਿਸੇ ਦੇ ਜ਼ਮੀਰ ਨੂੰ ਅਸੈਸੀਨੇਟ ਕਰਨ ਵਾਲੇ ਕੌਣ ਹੁੰਦੇ ਆ? ਜਦੋਂ ਅੱਜ ਸੋਸ਼ਲ ਮੀਡੀਆ ਤੇ ਦੇਖਿਆ ਕਿ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਜਿਹੜੀ ਗੱਲ ਬੋਲੇ, ਛੱਜ ਤਾਂ ਬੋਲੇ, ਛਾਂਝ ਨਹੀਂ ਕਿ ਬੋਲੇ। ਮੈਂ ਕਹਿੰਦਾ ਕਿ ਜਦੋਂ ਰਾਮੂਵਾਲੀਆ ਜੀ ਨੇ ਮੁਹਿੰਮ ਚਲਾਈ ਸੀ, ਉਦੋਂ ਟਰੈਵਲ ਏਜੰਟ ਸ਼ਾਇਦ ਘੱਟ ਸੀਗੇ। ਇਹਨਾਂ ਦੀ ਮੁਹਿੰਮ ਤੋਂ ਬਾਅਦ ਅੱਜ ਹਜ਼ਾਰਾਂ ਹੋ ਗਏ ਨੇ। ਅੱਜ ਰਾਮੂਵਾਲੀਆ ਜੀ ਕਿਉਂ ਚੁੱਪ ਨੇ? ਹਰ ਵਾਰੀ ਮੰਚ ਤੇ ਡਰਾਮਾ ਕਰਦੇ ਹੋ, ਉਸ ਤੋਂ ਬਾਅਦ ਉਹ ਡਰਾਮੇ ਦਾ ਨਾ ਪਟਾਫੇਕਸ਼ ਹੋ ਜਾਂਦਾ ਲੋਕਾਂ ਦੇ ਸਾਹਮਣੇ। ਕਿ ਦੇਖੋ, ਗੱਲ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਆਂਦੀ ਹੈ, ਹਮੇਸ਼ਾ ਧਰਮ ਦੀ ਰਾਜਨੀਤੀ ਕਰਕੇ ਧਰਮ ਦੇ ਨਾਂ ਤੇ ਵੰਡਿਆ, ਔਰ ਕਦੇ ਉਹਨਾਂ ਲੀਡਰਾਂ ਦੇ ਖਿਲਾਫ ਜਿਨ੍ਹਾਂ ਤੇ ਭ੍ਰਸ਼ਟਾਚਾਰ ਦੇ ਜਾਂ ਦੇਸ਼ ਨੂੰ ਤੋੜਨ ਦੇ ਦੋਸ਼ ਲਾਉਂਦੀ ਹੈ ਬੀਜੇਪੀ, ਜਦੋਂ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਆ, ਉਹ ਦੁੱਧ ਦੇ ਧੋਤੇ ਹੋ ਜਾਂਦੇ ਆ। ਉਹ ਕਾਂਗਰਸ ਦੇ ਵਿਰੋਧੀ ਇਸ ਟਾਈਮ ਜਿਹੜੇ ਉਮੀਦਵਾਰ ਨੇ, ਜਦੋਂ ਤਾਂ ਉਹ ਚੋਣ ਲੜਦੇ ਨੇ, ਉਹ ਪਹਿਲਾਂ ਚੋਣਾਂ ਲੜਦੇ ਨੇ ਤੇ ਉਹ ਹਲਕੇ ਦੇ ਲੋਕਾਂ ਨੂੰ ਕਹਿੰਦੇ ਆ ਕਿ ਇੱਕ ਮੰਤਰੀ ਤੇ ਇੱਕ ਵਿਰੋਧੀ ਧਿਰ ਦੇ ਲੀਡਰ 'ਚ ਫਰਕ ਕਰੋ। ਤੇ ਉੱਥੇ ਆਸ਼ੂ ਜੀ, ਹਲਕੇ ਦੀ ਜਨਤਾ ਪੁੱਛਣਾ ਚਾਹੁੰਦੀ ਹੈ, ਹਲਕੇ ਦੀ ਜਨਤਾ ਭਾਰਤ ਭੂਸ਼ਣ ਆਸ਼ੂ ਨੂੰ ਵੋਟ ਕਿਉਂ ਪਾਵੇ? ਕਿਉਂਕਿ ਜਿੱਥੇ ਕਾਂਗਰਸ ਦੇ ਬਾਕੀ ਐਮਐਲਏ ਵੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਰੂਪ 'ਚ ਬੈਠੇ ਆ, ਤੇ ਉੱਥੇ ਵਿਧਾਨ ਸਭਾ ਹਲਕਾ ਪੱਛਮੀ ਦੇ ਲੋਕ ਇਹ ਆਪਣੀ ਗਲਤੀ ਕਿਉਂ ਕਰਨ? ਇਹ ਮੈਂ ਲੋਕਾਂ ਨੂੰ ਕਹਿਣਾ ਕਿ 19 ਜੂਨ ਨੂੰ ਲੋਕ ਇੱਕ ਐਮਐਲਏ ਨਹੀਂ, ਇੱਕ ਕੈਬਨਿਟ ਮੰਤਰੀ ਪੰਜਾਬ ਦੀ ਚੋਣ ਕਰਨ ਜਾ ਰਹੇ ਆ।
ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਨੇ ਤੇ ਵੱਖ-ਵੱਖ ਸਮੇਂ ਉੱਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੀਆਂ ਕੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਤੇ ਕੱਲ ਰਾਮੂਵਾਲੀਆ ਜੀ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ ਭਗਵੰਤ ਮਾਨ ਜੀ ਉੱਤੇ ਤੇ ਕੇਜਰੀਵਾਲ ਉੱਤੇ। ਤੇ ਸਾਡੇ ਨਾਲ ਵਰੁਣ ਮਹਿਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ, ਜੈ ਮਹਾਦੇਵ।
ਤਾਂ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਲੁਧਿਆਣਾ ਪੱਛਮੀ ਦੀ ਚੋਣਾਂ ਨੇ ਤੇ ਇਸ ਤਰੀਕੇ ਦੀ ਜਿਹੜੀਆਂ ਟਿੱਪਣੀਆਂ, ਨੀਚ ਲੈਵਲ ਦੀਆਂ ਟਿੱਪਣੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਦੇਖੋ, ਚੋਣ ਵੀ ਮਾਹੌਲ ਚੱਲਣਾ ਇੱਕ ਅਲੱਗ ਗੱਲ ਹੈ। ਚੋਣਾਂ ਹੁੰਦੀਆਂ ਕਦੇ ਲੋਕ ਸਭਾ ਦੀਆਂ, ਕਦੇ ਵਿਧਾਨ ਸਭਾ ਦੀਆਂ, ਕਦੇ ਨਗਰ ਨਿਗਮ ਦੀਆਂ, ਕਦੇ ਪੰਚਾਇਤੀ ਚੋਣਾਂ। ਪਰ ਅੱਜ ਰਾਜਨੀਤੀ ਦੇ ਮਿਆਰ ਨੂੰ ਹਲਕਾ ਪੱਛਮੀ 'ਚ ਵਿਰੋਧੀ ਧਿਰਾਂ ਨੇ ਇੰਨਾ ਨੀਚੇ ਗਿਰਾ ਦਿੱਤਾ ਜਿਹੜਾ ਮੈਂ ਕਹਿੰਦਾ ਅੱਜ ਤੱਕ ਨਹੀਂ ਕਦੇ ਹੋਇਆ। ਔਰ ਸਭ ਤੋਂ ਵੱਡੀ ਹੈਰਾਨੀਜਨਕ ਗੱਲ ਹੋਈ ਹੈ ਜਦੋਂ ਅੱਜ ਸੋਸ਼ਲ ਮੀਡੀਆ ਤੇ ਦੇਖਿਆ ਕਿ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਜਿਹੜੀ ਗੱਲ ਬੋਲੇ, ਛੱਜ ਤਾਂ ਬੋਲੇ, ਛਾਂਝ ਨਹੀਂ ਕਿ ਬੋਲੇ। ਠੀਕ ਹੈ। ਔਰ ਬਲਵੰਤ ਸਿੰਘ ਰਾਮੂਵਾਲੀਆ ਕਿਸੇ ਦੇ ਜ਼ਮੀਰ ਨੂੰ ਅਸੈਸੀਨੇਟ ਕਰਨ ਵਾਲੇ ਕੌਣ ਹੁੰਦੇ ਆ? ਜਿਹੜੇ ਕਿ ਜਿੰਨੀ ਵਾਰੀ ਚੋਣ ਹੁੰਦੀ ਹੈ, ਜੇ ਪਿਛਲੇ 20 ਸਾਲ ਦੀਆਂ ਚੋਣਾਂ ਨੂੰ ਦੇਖ ਲਈਏ ਤੇ ਹਰ ਵਾਰ ਚੋਣ 'ਚ ਸਰਦਾਰ ਰਾਮੂਵਾਲੀਆ ਦਾ ਇੱਕ ਨਾ ਸਲੋਗਨ ਬਦਲਿਆ ਹੁੰਦਾ ਹੈ। ਦੇਖੋ, ਕਦੇ ਲੋਕ ਭਲਾਈ ਪਾਰਟੀ ਆਪਾਂ ਬਣਾ ਕੇ ਲੋਕਾਂ ਨੂੰ ਕਹਿੰਦੇ ਆ ਕਿ ਵੀ ਮੈਂ ਟਰੈਵਲ ਏਜੰਟਾਂ ਦੇ ਖਿਲਾਫ ਮੁਹਿੰਮ ਚਲਾਨਾ।
ਮੈਂ ਕਹਿੰਦਾ ਕਿ ਜਦੋਂ ਰਾਮੂਵਾਲੀਆ ਜੀ ਨੇ ਮੁਹਿੰਮ ਚਲਾਈ ਸੀ, ਉਦੋਂ ਟਰੈਵਲ ਏਜੰਟ ਸ਼ਾਇਦ ਘੱਟ ਸੀਗੇ, ਇਹਨਾਂ ਦੀ ਮੁਹਿੰਮ ਤੋਂ ਬਾਅਦ ਅੱਜ ਹਜ਼ਾਰਾਂ ਹੋ ਗਏ ਨੇ। ਅੱਜ ਰਾਮੂਵਾਲੀਆ ਜੀ ਕਿਉਂ ਚੁੱਪ ਨੇ? ਉਸ ਤੋਂ ਬਾਅਦ ਸਰਦਾਰ ਰਾਮੂਵਾਲੀਆ ਆਪਣੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਚੇਅਰਮੈਨੀ ਦਿਵਾਉਣ ਖਾਤਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਚੱਲ ਜਾਂਦੇ ਆ। ਉਸ ਤੋਂ ਬਾਅਦ ਸਰਦਾਰ ਰਾਮੂਵਾਲੀਆ ਖੁਦ ਮੰਤਰੀ ਬਣਨ ਦੇ ਲਈ ਯੂਪੀ ਚੱਲ ਜਾਂਦੇ ਆ, ਕਦੇ ਅਖਿਲੇਸ਼ ਜੀ ਦੇ ਸਾਈਕਲ ਤੇ ਸਵਾਰ ਹੋ ਜਾਂਦੇ ਆ, ਔਰ ਕਦੇ ਉਸ ਬੰਦੇ ਨੂੰ ਭੁੱਲ ਗਏ ਜਿਨ੍ਹਾਂ ਨੇ ਇਹਨਾਂ ਨੂੰ ਕੇਂਦਰ 'ਚ ਵਜ਼ੀਰ ਬਣਵਾਇਆ, ਉਹ ਕਮਿਊਨਿਸਟ ਪਾਰਟੀ ਨੂੰ। ਤੇ ਅੱਜ ਜਦੋਂ ਚੋਣਵੀ ਮਾਹੌਲ 'ਚ ਦੇਖਿਆ ਕਿ ਰਾਜਾ ਵੜਿੰਗ ਸ਼ਾਇਦ ਇਹਨਾਂ ਦੀ ਕੋਈ ਮਦਦ ਕਰ ਸਕਦਾ, ਤੇ ਲੋਕ ਸਭਾ ਚੋਣਾਂ 'ਚ ਕਾਂਗਰਸ ਦਾ ਹੱਥ ਫੜ ਕੇ ਉਧਰ ਨੂੰ ਹੋ ਗਏ। ਰਾਮੂਵਾਲੀਆ ਜੀ, ਅੱਜ ਮੈਂ ਸਿਟੀ ਹੈਡਲਾਈਨ ਰਾਹੀਂ ਤੁਹਾਨੂੰ ਪੁੱਛਣਾ ਚਾਹਨਾ, ਤੁਸੀਂ ਪਹਿਲਾਂ ਆਪਣੇ ਵਜੂਦ ਬਾਰੇ ਦੱਸੋ ਕਿ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਕਿ ਮੈਂ ਉਸ ਕੈਂਡੀਡੇਟ ਦੀ ਪੈਰਵੀ ਕਰ ਰਿਹਾ ਕਿ ਜਨਤਾ ਉਧਰ ਨੂੰ ਦੇਖੇ। ਇਹ ਜਿਹੜੇ ਝੂਠੇ ਅਥਰੂ ਤੁਸੀਂ ਬਹਾਨੇ ਹੋ ਨਾ, ਇਹ ਲੋਕੀ ਤੁਹਾਡੇ ਇਹਨਾਂ ਹੰਝੂਆਂ ਨੂੰ ਬੜਾ ਦੇਖ ਚੁੱਕੇ ਆ। ਹਰ ਵਾਰੀ ਮੰਚ ਤੇ ਡਰਾਮਾ ਕਰਦੇ ਹੋ, ਉਸ ਤੋਂ ਬਾਅਦ ਉਹ ਡਰਾਮੇ ਦਾ ਨਾ ਪਟਾਪੇਕਸ਼ ਹੋ ਜਾਂਦਾ ਲੋਕਾਂ ਦੇ ਸਾਹਮਣੇ। ਅਜੇ ਤੱਕ ਤਾਂ ਲੋਕ ਇਹ ਸੋਚਦੇ ਆ ਵੀ ਰਾਮੂਵਾਲੀਆ ਆਪ ਕਿਹੜੀ ਪਾਰਟੀ ਨਾਲ ਹੈ ਤੇ ਆਪ ਕਿਹਦੀ ਸਪੋਰਟ ਕਰਦੇ ਆ, ਹਰ ਵਾਰੀ ਚਿਹਰੇ ਬਦਲੇ ਹੁੰਦੇ ਆ। ਤੇ ਰਾਮੂਵਾਲੀਆ ਦੇ ਕਹੇ ਤੇ ਲੋਕੀ ਵੋਟ ਪਾਣਗੇ, ਕਦੇ ਨਹੀਂ ਹੋ ਸਕਦਾ। ਜੇ ਰਾਮੂਵਾਲੀਆ ਜੀ ਏਡੇ ਕਾਬਲ ਹੁੰਦੇ ਤੇ ਖੁਦ ਜਾਂ ਤਾਂ ਨਗਰ ਨਿਗਮ ਦੀ ਜਾਂ ਵਿਧਾਨ ਸਭਾ ਦੀ ਕੋਈ ਚੋਣ ਜਿੱਤ ਕੇ ਦਿਖਾਉਂਦੇ। ਨੋਮੀਨੇਟਿਡ ਹੋ ਕੇ ਕੇਂਦਰ 'ਚ ਵਜ਼ੀਰ ਬਣਨਾ ਕੋਈ ਬਹੁਤੀ ਵੱਡੀ ਮੱਲ ਨਹੀਂ ਮਾਰੀ ਇਹਨਾਂ ਨੇ।
ਵੀ ਵਿਰੋਧੀ ਪਾਰਟੀ ਬੁਖਲਾਹਟ ਦੇ ਵਿੱਚ ਇਸ ਤਰੀਕੇ ਦੇ ਬਿਆਨ ਦਿੰਦੀ ਹੈ।
ਰਾਮੂਵਾਲੀਆ ਜੀ ਦੀ ਨਾ ਇੱਕ ਆਦਤ ਹੈ ਕਿ ਜਿਹੜੀ ਹਕੂਮਤ ਕੇਂਦਰ 'ਚ ਹੈ ਉਹਨੂੰ ਖੁਸ਼ ਕਰਨ ਲਈ ਕੁਝ ਨਾ ਕੁਝ ਕਰਾਂ। ਇਹ ਨਹੀਂ ਲੋਕਾਂ ਨੂੰ ਸਮਝ ਆ ਰਹੀ ਵੀ ਉਹ ਬੀਜੇਪੀ ਦੇ ਹੱਕ 'ਚ ਬੋਲ ਰਹੇ, ਕਾਂਗਰਸ ਦੇ ਹੱਕ 'ਚ ਬੋਲ ਰਹੇ ਆ। ਦੇਖੋ, ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਚੀਫ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਗੱਲ ਆਉਂਦੀ ਹੈ, 2012 ਦੇ ਵਿੱਚ ਜਦੋਂ ਅੰਦੋਲਨ ਚੱਲਿਆ ਆਪਣਾ ਲੋਕਪਾਲ ਬਿੱਲ ਨੂੰ ਲੈ ਕੇ, ਉਹਦਾ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮੁਹਿੰਮ ਚਲਾਈ, ਦੇਸ਼ ਦੇ ਨੌਜਵਾਨਾਂ ਨੇ, ਜਨਤਾ ਨੇ ਪੂਰਾ ਹੁੰਮ ਹੁਮਾ ਕੇ ਸਾਥ ਦਿੱਤਾ, ਦਿੱਲੀ 'ਚ ਤਿੰਨ ਵਾਰੀ ਬਤੌਰ ਮੁੱਖ ਮੰਤਰੀ ਨਵਾਜਿਆ। ਦੇਖੋ, ਇੱਕ ਡੈਮੋਕ੍ਰੈਟਿਕ ਢਾਂਚਾ ਵਾ ਹਿੰਦੁਸਤਾਨ ਦੇ ਅੰਦਰ, ਕੋਈ ਵੀ ਪਾਰਟੀ ਹਮੇਸ਼ਾ ਲਈ ਨਹੀਂ ਹੈ। ਤਿੰਨ ਵਾਰ ਲੋਕਾਂ ਨੇ ਮੁੱਖ ਮੰਤਰੀ ਨਵਾਜਿਆ, ਇੱਕ ਵਾਰ ਲੋਕਾਂ ਦਾ ਫਤਵਾ ਆਇਆ, ਕੋਈ ਗੱਲ ਨਹੀਂ, ਲੋਕਾਂ ਨੇ ਵਿਰੋਧੀ ਧਿਰ ਨੂੰ ਤੇ ਜੇਤੂ ਬਣਾਤਾ। ਅੱਜ ਪੰਜਾਬ ਦੇ ਅੰਦਰ ਗੱਲ ਕਰੀਏ ਸਰਦਾਰ ਭਗਵੰਤ ਸਿੰਘ ਮਾਨ ਦੀ ਕਿ 2022 ਦੀਆਂ ਚੋਣਾਂ 'ਚ ਲੋਕਾਂ ਨਾਲ ਸੱਚਾਈ ਦੇ ਉੱਤੇ ਪਹਿਰਾ ਦੇਣ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਹੱਕ ਸੱਚ ਦੀ ਲੜਾਈ ਲੜਾਂਗੇ ਔਰ ਆਮ ਘਰਾਂ ਦੇ ਉਹਨਾਂ ਲੋਕਾਂ ਨੂੰ ਉਹਨਾਂ ਨੇ ਸਰਕਾਰ ਦੇ ਵਿੱਚ ਬਣਾਇਆ ਕਿ ਜਿਹੜੇ ਲੋਕ ਕਹਿੰਦੇ ਆ ਨਾ ਵੀ ਕਦੇ ਸੁਪਨੇ 'ਚ ਨਹੀਂ ਸੀ ਸੋਚ ਸਕਦੇ। ਔਰ ਵਧੀਆ ਗੱਲ ਕੀ ਹੋਈ ਕਿ ਉਹਨਾਂ ਲੋਕਾਂ ਦੇ ਮਨਾਂ 'ਚ ਇੱਕ ਸੇਵਾ ਭਾਵਨਾ ਸੀ। ਅੱਜ ਪੰਜਾਬ ਦੀ ਵਜ਼ਾਰਤ 'ਚ ਦੇਖੋ, ਜ਼ਿਆਦਾਤਰ ਮੰਤਰੀ ਉਹ ਨੇ ਜਿਹੜੇ ਨਿਸਵਾਰਥ ਭਾਵਨਾ ਨਾਲ ਡਟ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ।
ਬਿਲਕੁਲ। ਧਰਮ ਦੀ ਰਾਜਨੀਤੀ ਕਰਨ ਵਾਲੀ ਬੀਜੇਪੀ ਜਦੋਂ ਸਰਨੇਮਸ ਉੱਤੇ ਟਿੱਪਣੀ ਕਰਦੀ ਹੈ ਵੀ ਅਰੋੜਾ ਨਹੀਂ ਬਣੇਗਾ ਰੋੜਾ, ਇਸ ਤਰੀਕੇ ਜਿਹੜਾ ਦਿੱਲੀ ਦੇ ਸੀਐਮ ਇਸ ਤਰੀਕੇ ਦੀ ਬਿਆਨਬਾਜ਼ੀ ਕਰਦੇ, ਤੁਹਾਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪਹਿਲਾਂ ਧਰਮ ਦੀ ਰਾਜਨੀਤੀ ਆਪ ਕਰਦੇ ਨੇ, ਧਰਮ ਦਾ ਪ੍ਰਚਾਰ ਕਰਦੇ ਨੇ, ਪਰ ਉਸੇ ਧਰਮ ਦੇ ਜਦੋਂ ਸਰਨੇਮ ਉੱਤੇ ਇਸ ਤਰੀਕੇ ਦੀ ਨੀਚ ਟਿੱਪਣੀ ਕੀਤੀ ਜਾਂਦੀ ਹੈ?
ਦੇਖੋ, ਅੱਜ ਇੱਕ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਲੁਧਿਆਣੇ ਦੀ ਜਨਤਾ ਨੂੰ ਅਪੀਲ ਕਰਦਾ ਕਿ ਮੈਂ ਤੁਹਾਨੂੰ ਦੋ ਤਰਕ ਜ਼ਰੂਰ ਦੇਣਾ ਚਾਹਾਂਗਾ। ਅਮਰਵੀਰ ਜੀ, ਜਿੱਥੇ ਤੁਸੀਂ ਬੜਾ ਚੰਗਾ ਗਿੱਲ ਸਾਹਿਬ ਉਪਰਾਲਾ ਕਰ ਰਹੇ ਹੋ, ਲੋਕਾਂ ਦੀ ਆਵਾਜ਼ ਸਾਹਮਣੇ ਲੈ ਕੇ ਆ ਰਹੇ ਹੋ, ਆ ਲੁਧਿਆਣੇ ਦੀ ਜਨਤਾ, ਪੰਜਾਬ ਦੀ ਜਨਤਾ ਨੂੰ ਦੋ ਸਵਾਲ ਜ਼ਰੂਰ ਕਹਿਣਾ ਚਾਹੁੰਦਾ ਕਿ ਦੇਖੋ, ਗੱਲ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਆਂਦੀ ਹੈ, ਹਮੇਸ਼ਾ ਧਰਮ ਦੀ ਰਾਜਨੀਤੀ ਕਰਕੇ ਧਰਮ ਦੇ ਨਾਂ ਤੇ ਵੰਡਿਆ, ਔਰ ਕਦੇ ਉਹਨਾਂ ਲੀਡਰਾਂ ਦੇ ਖਿਲਾਫ ਜਿਨ੍ਹਾਂ ਤੇ ਭ੍ਰਸ਼ਟਾਚਾਰ ਦੇ ਜਾਂ ਦੇਸ਼ ਨੂੰ ਤੋੜਨ ਦੇ ਦੋਸ਼ ਲਾਉਂਦੀ ਹੈ ਬੀਜੇਪੀ, ਜਦੋਂ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਆ, ਉਹ ਦੁੱਧ ਦੇ ਧੋਤੇ ਹੋ ਜਾਂਦੇ ਆ, ਉਹ ਬਿਲਕੁਲ ਬੇਦਾਗ ਹੋ ਜਾਂਦੇ ਆ। ਪਹਿਲਾਂ ਉਹ ਕਰਪਟ ਹੁੰਦੇ ਆ, ਮੁੜ ਕੇ ਉਹਨਾਂ ਤੋਂ ਇਮਾਨਦਾਰ ਕੋਈ ਨਹੀਂ ਹੁੰਦਾ। ਉਸੇ ਤਰੀਕੇ ਨਾਲ ਜਦੋਂ ਅਸੀਂ ਜਾਂਦੇ ਹਾਂ ਕਾਂਗਰਸ ਪਾਰਟੀ ਵੱਲ ਨੂੰ ਦੇਖਦੇ ਹਾਂ, ਕਾਂਗਰਸ ਦੇ ਵਿਰੋਧੀ ਇਸ ਟਾਈਮ ਜਿਹੜੇ ਉਮੀਦਵਾਰ ਨੇ, ਜਦੋਂ ਤਾਂ ਉਹ ਚੋਣ ਲੜਦੇ ਨੇ, ਉਹ ਪਹਿਲਾਂ ਚੋਣਾਂ ਲੜਦੇ ਨੇ ਤੇ ਉਹ ਹਲਕੇ ਦੇ ਲੋਕਾਂ ਨੂੰ ਕਹਿੰਦੇ ਆ ਕਿ ਇੱਕ ਮੰਤਰੀ ਤੇ ਇੱਕ ਵਿਰੋਧੀ ਧਿਰ ਦੇ ਲੀਡਰ 'ਚ ਫਰਕ ਕਰੋ, ਕਿ ਜੇ ਤੁਸੀਂ ਲੋਕ ਇੱਕ ਮੰਤਰੀ ਦੀ ਚੋਣ ਕਰੋਗੇ ਤੇ ਮੰਤਰੀ ਦੇ ਹਲਕੇ 'ਚ ਕਿੰਨੀ ਡਿਵੈਲਪਮੈਂਟ ਹੋਏਗੀ, ਜੇ ਇੱਕ ਵਿਰੋਧੀ ਆਗੂ ਨੂੰ ਜਿਤਾ ਕੇ ਭੇਜ ਦੋਗੇ ਤੇ ਵਿਰੋਧੀ ਆਗੂ ਤਾਂ ਵਿਧਾਨ ਸਭਾ 'ਚ ਸਾਹਮਣੇ ਲਈ ਟੇਬਲ ਤੇ ਬੈਠ ਕੇ ਸਿਰਫ 5 ਸਾਲ ਸਰਕਾਰ ਦੇ ਵਿਰੋਧ ਹੀ ਕਰੇਗਾ, ਉਹ ਲੋਕਾਂ ਦੇ ਕਾਰਜ ਨਹੀਂ ਕਰ ਸਕਦਾ। ਤੇ ਅੱਜ ਉਹੀ ਸਿਨੈਰੀਓ ਜਦੋਂ ਦੁਬਾਰਾ ਉਹ ਕਹਿੰਦੇ ਨਾ ਸਾਹਮਣੇ ਆ ਗਿਆ, ਤੇ ਅੱਜ ਹਲਕੇ ਦੀ ਜਨਤਾ ਦੇਖ ਰਹੀ ਹੈ ਕਿ ਸੰਜੀਵ ਅਰੋੜਾ ਜੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਵੀ ਮੁੱਖ ਮੰਤਰੀ ਪੰਜਾਬ ਕਹਿ ਚੁੱਕੇ ਕਿ ਅਸੀਂ ਪੰਜਾਬ ਦੀ ਵਜ਼ਾਰਤ 'ਚ ਬਤੌਰ ਮੰਤਰੀ ਉਹਨਾਂ ਨੂੰ ਲੈ ਕੇ ਆ ਰਹੇ ਹਾਂ, ਤੇ ਉੱਥੇ ਆਸ਼ੂ ਜੀ ਹਲਕੇ ਦੀ ਜਨਤਾ ਪੁੱਛਣਾ ਚਾਹੁੰਦੀ ਹੈ, ਹਲਕੇ ਦੀ ਜਨਤਾ ਭਾਰਤ ਭੂਸ਼ਣ ਆਸ਼ੂ ਨੂੰ ਵੋਟ ਕਿਉਂ ਪਾਵੇ? ਕਿਉਂਕਿ ਜਿੱਥੇ ਕਾਂਗਰਸ ਦੇ ਬਾਕੀ ਐਮਐਲਏ ਵੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਰੂਪ 'ਚ ਬੈਠੇ ਹੈ, ਤੇ ਉੱਥੇ ਵਿਧਾਨ ਸਭਾ ਹਲਕਾ ਪੱਛਮੀ ਦੇ ਲੋਕ ਇਹ ਆਪਣੀ ਗਲਤੀ ਕਿਉਂ ਕਰਨ? ਉਹ ਵੀ ਇੱਕ ਉਹ ਨੁਮਾਇੰਦੇ ਨੂੰ ਚੁਣਨ ਜਿਹੜਾ ਵਿਰੋਧੀ ਧਿਰ 'ਚ ਬੈਠੇ ਤੇ ਸਿਰਫ ਸਰਕਾਰ ਦੀ ਟੀਕਾ ਟਿੱਪਣੀਆਂ ਕਰੇ, ਸਰਕਾਰ ਦੀਆਂ ਕਮੀਆਂ ਕੱਢੇ। ਕਿਉਂ ਨਾ ਹਲਕੇ ਦੀ ਜਨਤਾ ਐਸੇ ਨੁਮਾਇੰਦੇ ਨੂੰ ਚੁਣੇ? ਇਹ ਮੈਂ ਲੋਕਾਂ ਨੂੰ ਕਹਿਣਾ ਕਿ 19 ਜੂਨ ਨੂੰ ਲੋਕ ਇੱਕ ਐਮਐਲਏ ਨਹੀਂ, ਇੱਕ ਕੈਬਨਿਟ ਮੰਤਰੀ ਪੰਜਾਬ ਦੀ ਚੋਣ ਕਰਨ ਜਾ ਰਹੇ ਆ। ਔਰ ਅਸੀਂ ਚੰਗੀ ਤਰ੍ਹਾਂ ਭਲੀ ਭਾਂਤੀ ਜਾਣੂ ਆ ਕਿ ਇੱਕ ਐਮਐਲਏ ਜਿੱਥੇ ਹਲਕੇ ਦੇ ਵਿਕਾਸ ਲਈ ਕਾਰਜ ਕਰਦੇ ਆ, ਉੱਥੇ ਮੰਤਰੀ ਸਾਹਿਬਾਨ ਤੇ ਪੂਰੇ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹ ਮੰਤਰੀ ਜਿਹਨੇ ਪੂਰੇ ਪੰਜਾਬ ਦੀ ਇੰਡਸਟਰੀ ਲਈ ਕੰਮ ਕਰਨਾ, ਪੰਜਾਬ ਦੇ ਲਈ ਕੰਮ ਕਰਨਾ, ਤੇ ਉਹਨਾਂ ਦੇ ਆਪਣਾ ਹਲਕਾ ਪੰਜਾਬ 'ਚ ਨੰਬਰ 1 ਹੋਏਗਾ, ਜਿਨ੍ਹਾਂ ਨੇ ਪਿਛਲੇ 6 ਮਹੀਨੇ ਹਲਕਾ ਪੱਛਮੀ ਦੀ ਨੁਹਾਰ ਬਦਲੀ ਹੈ। ਸੰਜੀਵ ਅਰੋੜਾ ਜੀ ਜਦੋਂ ਬਤੌਰ ਮੰਤਰੀ ਮੁੱਖ ਮੰਤਰੀ ਦੇ ਨਾਲ ਦੀ ਕੁਰਸੀ ਤੇ ਬੈਠਣਗੇ ਤੇ ਹਲਕਾ ਪੱਛਮੀ ਵਿਕਾਸ ਦੀ ਉਹ ਰਫ਼ਤਾਰ ਪਕੜੇਗਾ ਕਿ ਲੋਕ ਯਾਦ ਕਰਨਗੇ। ਮੈਂ ਨਾ ਤੁਹਾਡੇ ਚੈਨਲ ਰਾਹੀਂ ਇੱਕ ਚੀਜ਼ ਲੁਧਿਆਣੇ ਦੀ ਜਨਤਾ ਨੂੰ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਂ ਲੈ ਰਹੇ ਨੇ, ਲੋਕੀ ਬੀਜੇਪੀ ਦੇ ਕੈਂਡੀਡੇਟ ਤੋਂ ਇਹ ਪੁੱਛ ਲੈਣ ਕਿ ਆਪਣੀ ਪਿਛਲੇ 15 ਸਾਲ ਦੀ ਕਾਰਗੁਜ਼ਾਰੀ 'ਚ ਦੱਸ ਦੇਣ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਉਸ ਲੀਡਰ ਦੀ ਕੀ ਕਾਰਗੁਜ਼ਾਰੀ ਆ। ਔਰ ਉਹਨਾਂ ਲਈ ਵੋਟ ਮੰਗਣ ਵਾਲੇ ਜਿਹੜੇ ਕਿ ਕਾਂਗਰਸ ਦੇ ਭਗੌੜੇ ਲੀਡਰ, ਰਵਨੀਤ ਬਿੱਟੂ ਨੂੰ ਕਹੂੰਗਾ ਕਾਂਗਰਸ ਦਾ ਭਗੌੜਾ ਲੀਡਰ ਹੈ, 10 ਸਾਲ 15 ਸਾਲ ਕਾਂਗਰਸ ਪਾਰਟੀ ਦੀ ਟਿਕਟ ਤੇ ਐਮਪੀ ਬਣਦੇ ਰਹੇ, ਐਨ ਮੌਕੇ ਤੇ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਰਥ ਤੇ ਸਵਾਰ ਹੋ ਗਏ। ਪਰ ਲੁਧਿਆਣੇ ਦੀ ਜਨਤਾ ਨੇ ਅਸਲੀ ਚਿਹਰਾ ਦਿਖਾਤਾ ਕਿ ਰਵਨੀਤ ਸਿੰਘ ਬਿੱਟੂ ਜਿਸ ਕਾਂਗਰਸ ਪਾਰਟੀ ਦਾ ਨਹੀਂ ਹੋਇਆ, ਜਿਹੜੀ ਕਾਂਗਰਸ ਪਾਰਟੀ ਨੇ ਰਵਨੀਤ ਬਿੱਟੂ ਦੇ ਦਾਦੇ ਨੂੰ ਮੁੱਖ ਮੰਤਰੀ ਬਣਾਇਆ, ਉਹਦੀ ਭੂਆ ਨੂੰ ਮੰਤਰੀ ਬਣਾਇਆ, ਉਹਦੇ ਤਾਏ ਨੂੰ ਮੰਤਰੀ ਬਣਾਇਆ, ਜੇ ਰਵਨੀਤ ਬਿੱਟੂ ਉਸ ਪਾਰਟੀ ਦਾ ਵਫਾਦਾਰ ਨਹੀਂ ਤੇ ਲੋਕਾਂ ਦਾ ਵੀ ਵਫਾਦਾਰ ਨਹੀਂ ਹੋ ਸਕਦਾ। ਲੋਕਾਂ ਨੇ ਰਵਨੀਤ ਬਿੱਟੂ ਨੂੰ ਨਕਾਰਿਆ, ਲੇਕਿਨ ਭਾਰਤੀ ਜਨਤਾ ਪਾਰਟੀ ਨੂੰ ਤਾਂ ਨਕਾਰਿਆਂ ਦੀ ਫੌਜ ਚਾਹੀਦੀ ਸੀਗੀ, ਉਹਨਾਂ ਨੇ ਚੱਕ ਕੇ ਰਵਨੀਤ ਬਿੱਟੂ ਨੂੰ ਸ਼ਾਮਲ ਕਰਕੇ ਕੇਂਦਰ 'ਚ ਵਜ਼ੀਰ ਬਣਾਤਾ।
ਉਹ ਮੈਂ ਕਹਿੰਦਾ ਸ਼ਰਮ ਆਣੀ ਚਾਹੀਦੀ ਆ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਨੂੰ, ਜਿਹੜੇ ਲੁਧਿਆਣੇ ਦੇ ਲੋਕਾਂ ਨੇ ਲੁਧਿਆਣੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਰਵਨੀਤ ਬਿੱਟੂ ਨੂੰ ਨਹੀਂ ਦਿੱਤਾ, ਤੁਸੀਂ ਉਹਨੂੰ ਕੇਂਦਰ ਦੀ ਰੇਲ ਮੰਤਰਾਲੇ ਫੜਾਤਾ, ਜਿਹਨੂੰ ਲੁਧਿਆਣੇ ਦੇ ਲੋਕਾਂ ਨੇ ਸਤਲੁਜ ਦੇ ਪੁਲ ਤੋਂ ਇੱਧਰੋਂ ਲੈ ਕੇ ਸਾਹਨੇਵਾਲ ਤੱਕ ਦੀ ਬਾਗਡੋਰ ਦੇਣਾ ਮੁਨਾਸਿਬ ਨਹੀਂ ਸਮਝਿਆ, ਤੁਸੀਂ ਉਹਨੂੰ ਹਿੰਦੁਸਤਾਨ ਦੀ ਰੇਲਵੇ ਦੀ ਬਾਗਡੋਰ ਦੇਤੀ। ਬੜੀ ਹਾਸੋਹੀਣੀ ਗੱਲ ਹੈ। ਉਹ ਰਵਨੀਤ ਬਿੱਟੂ ਦੀ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਰਵਨੀਤ ਬਿੱਟੂ ਲੁਧਿਆਣੇ ਦੀ ਜਨਤਾ ਨੂੰ ਇਹ ਦੱਸ ਦਵੇ ਬੀਜੇਪੀ ਉਮੀਦਵਾਰ ਲਈ ਵੋਟ ਮੰਗਣ ਤੋਂ ਪਹਿਲਾਂ ਕਿ 10 ਸਾਲ ਲੁਧਿਆਣੇ ਦੀ ਨੁਮਾਇੰਦਗੀ ਕਰਕੇ ਜੇ ਰਵਨੀਤ ਬਿੱਟੂ 10 ਕੰਮ ਐਸੇ ਦੱਸ ਦਵੇ, ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਜੇ ਰਵਨੀਤ ਬਿੱਟੂ 10 ਕੰਮ ਸਿਰਫ ਜਾਰੀ ਕਰਕੇ ਦੱਸ ਦਵੇ ਕਿ ਮੈਂ ਲੁਧਿਆਣੇ ਲਈ 10 ਸਾਲ ਲੋਕ ਸਭਾ ਮੈਂਬਰ ਦੇ ਕੀਤੇ, ਮੈਂ ਤੁਹਾਡੇ ਚੈਨਲ ਰਾਹੀਂ ਦਾਅਵਾ ਕਰਦਾ ਕਿ 10 ਸਾਲ ਰਵਨੀਤ ਬਿੱਟੂ ਦੇ ਨਾਮ ਦੀ ਪੱਟੀ ਗਲੇ 'ਚ ਪਾ ਕੇ ਘੁੰਮੂੰਗਾ। ਜੇ ਰਵਨੀਤ ਬਿੱਟੂ ਇਸ ਗੱਲ ਨੂੰ ਦਾਅਵਾ ਕਰਦੇ। ਰਵਨੀਤ ਬਿੱਟੂ ਸਿਰਫ ਉਹ ਕਹਿੰਦੇ ਨਾ ਜੁਮਲੇਬਾਜ਼ ਹੈ, ਔਰ ਹੁਣ ਉਹ ਜੁਮਲੇਬਾਜ਼ਾਂ ਦੀ ਪਾਰਟੀ 'ਚ ਚਲੇ ਗਿਆ। ਜੇ ਆਮ ਬੀਜੇਪੀ ਕੋਲ ਕੋਈ ਮੁੱਦਾ ਹੁੰਦਾ ਲੋਕਾਂ ਨੂੰ ਦੱਸਣ ਦਾ, ਤੇ ਨਰਿੰਦਰ ਮੋਦੀ ਜੀ ਦੇ ਨਾਮ ਦੀ ਲੋੜ ਇੱਥੇ ਨਾ ਪੈਂਦੀ। ਤੁਸੀਂ ਇਹ ਦੇਖੋ ਵੀ ਤੁਹਾਡੇ ਨਗਰ ਨਿਗਮ ਦੇ ਕੌਂਸਲਰਾਂ ਨੇ ਕੀ ਕੰਮ ਕੀਤਾ, ਜਾਂ ਪੰਜਾਬ 'ਚ ਤੁਸੀਂ ਅਕਾਲੀ ਭਾਜਪਾ ਸਰਕਾਰ ਦੇ ਭਾਈਵਾਲ ਸੀ, ਉਹਦਾ ਕੀ ਕੀਤਾ, ਉਹ ਦੱਸਣ ਨੂੰ ਤਾਂ ਹੈ ਨਹੀਂ। ਇਸ ਲਈ ਇੱਥੇ ਵੀ ਮੋਦੀ ਜੀ ਦਾ ਵੈਸਟ ਹਲਕੇ ਦੀ ਜਨਤਾ ਨੂੰ ਬੇਨਤੀ ਕਰੂੰਗਾ ਕਿ ਇਸ ਹਲਕੇ ਦੇ ਕੰਮ ਨਰਿੰਦਰ ਮੋਦੀ ਜੀ ਨੇ ਨਹੀਂ ਕਰਨੇ, ਇੱਥੇ ਪੰਜਾਬ ਸਰਕਾਰ ਨੇ ਕੰਮ ਕਰਨੇ, ਮੁੱਖ ਮੰਤਰੀ ਪੰਜਾਬ ਨੇ ਕਰਨੇ ਆ, ਔਰ ਮੁੱਖ ਮੰਤਰੀ ਪੰਜਾਬ ਦੇ ਨਾਲ ਦੀ ਕੁਰਸੀ ਤੇ ਬੈਠ ਕੇ ਬਤੌਰ ਕੈਬਨਿਟ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਨੇ ਕਰਨੇ ਆ। ਸੋ ਇਸ ਹਲਕੇ ਦੀ ਨੁਹਾਰ ਬਦਲਣ ਲਈ ਕਰੋ, ਧਰਮ ਤੇ ਗਲਤ ਰਾਜਨੀਤੀ ਕਰਨ ਵਾਲਿਆਂ ਤੋਂ ਬਚੋ।